ਅੰਮ੍ਰਿਤਸਰ ਮਾਮਲਾ ਸ੍ਰੀ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਬਾਰੇ ਆਈ ਤਮਕੀਦਾ ਮੁੱਖ ਮੰਤਰੀ ਪੰਜਾਬ ਸੁਰੱਖਿਆ ਏਜੰਸੀਆਂ ਨਾਲ ਰੱਖ ਰਹੇ ਹਨ ਲਗਾਤਾਰ ਸੰਪਰਕ ਨਿੱਜਰ ਮੁਲਜ਼ਮ ਛੇਤੀ ਹੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ ਪੁਲਿਸ ਕਮਿਸ਼ਨਰ ਹਰਪਾਲ ਸਿੰਘ ਪੰਗੋਦੀ ਵਿਸ਼ੇਸ਼ ਰਿਪੋਰਟ ਜੀ ਸਰ ਵਾਇਰੂ ਜੀ ਦਾ ਖਾਸਾ ਵਾਇਰੂ ਜੀ ਕੀ ਫਟੇ ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਾਂ ਆ ਰਹੀਆਂ ਨੇ ਜਿਹਦੇ ਵਿੱਚ ਇਹ ਦੱਸਿਆ ਉਹ ਕਹਿੰਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਪਰ ਮਨੂ ਸਾਹਿਬ ਦਾ मैं तुम्हें दसना चाहता कि प्रशासन साढ़े नाल है इतने और डॉक्टर अजय गुप्ता नाल ने और सी एम साहब बिल्कुल साढ़े ना चौबी घंटे टच ने प्रशासन टच ने और सदत की तुम इतने हो के आओ जा के आओ किसी तरीके की कोई खतरे वाली गल नहीं कोई घबराहट वाली गल नहीं सू सब एकजुट होकर रहना चाहिए क्रिटिसाइज नहीं करना चाहिए सियासी रंग इस ग नहीं देना चाहिए साढ़े ईस्ट जगह है साढ़ा विश्वास है इतने ਔਰ ਜਦ ਤੱਕ ਜਿਹੜੇ ਟਰੇਨ ਕਰਦੇ ਨੇ ਅ ਅੰਮ੍ਰਿਤਸਰ ਨੂੰ ਔਰ ਟਰੇਨ ਕਾਰਗਨਸੀ ਹੰਮੰਦਰ ਸਾਹਿਬ ਨੂੰ ਉਦੋਂ ਤੱਕ ਕੋਈ ਤਰ੍ਹਾਂ ਨੁਕਸਾਨ ਨਹੀਂ ਕਰ ਸਕਦਾ ਕੋਈ ਬਲਮਾਂਕਾ ਨਹੀਂ ਕਰ ਸਕਦਾ ਸੋ ਅਸੀਂ ਤਬਦੀਲ ਹੋ ਕਰੀਏ ਔਰ ਇਹਦੇ ਨਾਲ ਟਰੇਨ ਪਿਆਰ ਬਣਾ ਕੇ ਰੱਖੀਏ ਵਿਸ਼ਵਾਸ ਬਣਾ ਕੇ ਰੱਖੀਏ ਬਿਨਾਂ ਗੱਲ ਦੇ ਸੋਸ਼ਲ ਮੀਡੀਆ ਤੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ ਕਿਸੇ ਤਰੀਕੇ ਦਾ ਸਾਡੇ ਕੋਈ ਟੈਨਸ਼ਨ ਨਹੀਂ ਕਰ ਲਈਏ ਖਤਰੇ ਵਾਲੀ ਕਰ ਲਈਏ ਅਰੇਂਜਮੈਂਟ ਸਾਰੇ ਹੈਗੇ ਆ ਸਕਿਉਰਿਟੀ ਅਰੇਂਜਮੈਂਟ ਸਾਰੇ ਹੈਗਾ बाहर पुलिस को अरेंजमेंट है अंदर ए को अपना अरेंजमेंट है जे दिन शर को गल चलती कि बॉम्ब डिस्पोजल स्क्वाड बी एस का आ गया वो इस करके क्योंकि अमृतसर का क्या होगा पठानकोट के को थोड़ी देर भी असं उधार लिया तो दोबारा साबारा है सबको किसी तरीके की कोई टेंशन नहीं है और मैं सबनों विश्वास चाहना अपने वालों भी अमृतसर निवासियों वालों भी पंजाब पाब गमेंट प्रकार भगवंत मान साहब वालों भी साम साहब वालों भी કે કશે તરીકે દેખરાણજી કુળી વાદુ આજી જહા પાછે ટ્રેનમાં હવાનો ન થું ભંદા હે ઇ હિલાવી પોણે માંઠાઠો થી હે ક્લાસ કે બહોત ના બડે થી પંજાબ દી કલ્લી ઇકોનોમી ચાલી તું દેને કો ટુરલી નું બેઠા કે કો ચોસા સામે ખડીયા જાવ દેખો વિશ્વાસ રખના પેગા જો તે વિશ્વાસ કરો તો દેખો જિલ્લી સંગત અગે આમ તો ઓંડી 19 સંગત આજ હે સો કોઈ ફરક નહી પ્યા મે ઓહી ગલ કર રયા કે તાહી થી તો સામે સારે ખડે હે खड़े तो ने डीसी मैम खड़े ने अजय गुप्ता खड़े ने सारे तुम्हारे सामने हैं और इसे तुम तो विश्वास दवा दिए खड़े कि अभी हमेशा तेजे ना किसी तरीके की कोई टेंशन वाली गल नहीं है और सब ठीक होगा तो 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 ਏਅਰਪੋਰਟ ਸਟ੍ਰੈਟ ਹੋਇਆ ਪਰ 30 ਮਿੰਟ ਬਾਅਦ ਕਿਸੇ ਕੇ ਵੀ ਅਸਰ ਲੱਗਾ ਨਹੀਂ ਕਿ ਉਹ ਬਾਕੀ ਤਾਂ ਚੀਟ ਟਾਈਮ ਪਰ ਹੋਇਆ ਤੇ ਕਦੇ ਨਾ ਦੇਖੀ ਦੋਸ਼ਕੜੇ ਜਾਂਦੀ ਰਹੀ ਹੈ ਦੇਖੋ ਇਸ ਤਰ੍ਹਾਂ ਜਿੰਨੇ ਜਿਤਨਾ ਸਾਇੰਸ ترقی ਕਰੀਏ ਨੈੱਟ ਵੀ ਬਹੁਤ ترقی ਕਰ ਰਿਹਾ ਹੈ ਸੋ ਗਾ ਇੱਕ ਤੋਂ ਦੂਜਾ ਦੂਜੇ ਤੋਂ ਤੀਜਾ ਲਿੰਕ ਜੁੜੀ ਜਾ ਰਹੇ ਨੇ ਅੱਜ ਕੱਲ ਅਪਰੋਚ ਕਰਨਾ ਥੋੜਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਟੀਮ ਤੱਕੜੀ ਹੋ ਰਹੀ ਹੈ ਉਸੇ ਤਰ੍ਹਾਂ ਜਿਹੜੇ ਇਹ ਜੇ ਗਲਤ ਬੰਦੇ ਨੇ ਉਹ ਵੀ ਆਪਣੀ ਸਿਸਟਮਿਕ ਟੰਗਾ ਬਣਾਏ ਜਾ ਰਹੇ ਨੇ

ਸਾਰਾ ਹਾਈएस्ट ਲੈਵਲ ਤੇ ਸੀਐਮ ਸਾਹਿਬ ਦੇ ਲੈਵਲ ਤੋਂ ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸੇਟਿਵਲੀ ਮੋਨੀਟਰ ਕੀਤੀ ਜਾ ਰਹੀ ਹੈ ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫਆਈਆਰ ਦਰਜ ਕੀਤੀ ਹੈ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ ਜੀ ਟਾਈਮ ਲੱਗ ਜਾਂਦਾ ਕਿਉਂਕਿ ਫੋਰਨ ਡੇਸ ਕੰਪਨੀ ਤੋਂ ਰਿਪਲਾਈ ਆਉਣ ਨੂੰ ਉਹ ਚੀਜ਼ਾਂ ਨੂੰ ਟਾਈਮ ਲੱਗਦਾ ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਣਾ ਚਾਹੁੰਦਾ ਇਹ ਬਹੁਤ ਔਖਾ ਇੰਤਜ਼ਾਮ ਨੇ ਸਾਰੇ ਪੁਲਿਸ ਦੇ ਸਪੈਸ਼ਲ ਫੋਰਸ ਸਪੈਸ਼ਲ ਟ੍ਰੇਨ ਐਸਰਜੀ ਵੀ ਅਸੀਂ ਕਾਰਨਿਕ ਏਰੀਆ ਚ ਡੋਮਿਨੇਟ ਕਰਨ ਲਈ ਆ ਔਰ ਡੀਸੀਪੀ ਲੈਵਲ ਦੇ ਅਫਸਰ ਇੱਥੇ ਮਾਈ ਨੇਮ ਇਨਚਾਰਜ ਨੇ ਸਦਾ ਐਂਟੀ ਸਬਟਾਕ ਚਲ ਰਿਹਾ ਔਰ ਬਮਬ ਡਿਸਪੋਜ਼ਲ ਸਕਵਾਡ ਵੀ 24 ਘੰਟੇ ਤੋਂ ਹਾਜ਼ਰ ਹੈ ਐਸਡੀਪੀਸੀ ਦੇ ਨਾਲ ਜੀ ਪੂਰੇ ਤਾਲਮੇਲ ਚ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮर्याਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਿਟੀ ਜਿਹੜੀ ਆ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਹੈ ਹੋ ਜਾ ਕੇ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾ ਸਕਦਾ ਆ ਆਪਾਂ ਗੁਰੂ ਸਾਹਿਬ ਦੇ ਚਰਨਾਚ ਖੜੇ ਆ ਔਰ ਇੱਥੇ ਸਭ ਨੇ ਹਮੇਸ਼ਾ ਜਰਦਾਸ ਕੀਤੀ ਆ ਤੇ ਉਹਨਾਂ ਦੀ ਪੂਰੀ ਹੋਈ ਹੈ ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਪਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਦੀ ਮਿਲਿਆ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ ਲੋਕਿਆ ਸੀ ਸੱਚੇ ਮਾਰਗ ਦੇ ਉੱਤੇ ਪੈਰਾ ਦੇ ਰਹੇ ਆ ਆਪਾਂ ਸਾਰੇ ਉਹਦੇ 'ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਏ। ਇਸ ਵੀਟਿੰਗ ਫੇਲੇ ਵੀ ਜਿਹਨਾਂ ਨੂੰ ਲੱਗਦਾ ਹੋਵੇ ਕਿ ਉਹ ਆਪ ਕੋ ਰਿਹਾ ਨੋ ਨਹੀਂ ਆ ਉਹ ਕਹੀ ਉਹਨੇ ਜਾਣ ਤੇ ਬਿਆਰੇ ਕੰਮ ਕਰਾਤੀ ਆ ਤਾਂ ਕਿ ਇਸ ਨੂੰ ਪੰਜਾਬ ਦੀ ਸਾਡੀ ਅਮਲ ਕੀ ਹੈ ਅਜਾ ਨੂੰ ਆਏ ਜੋ ਕੋ ਨਾ ਜਿੱਥੇ ਨਾ ਕਿਤੇ ਵੀ ਆਣ ਉਹ ਸਹਿਮੂਲ ਹੈ ਕਿ ਮੇਰੇ ਕੋ ਸਾਰੇ ਆ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ क्राइम ਡੀਜੀ ਸਾਫ ਵੀ ਰੈਨੂਆਈ ਤੋਂ ਕਾਫੀ ਡਿਟੇਲ ਤੇ ਵੀ ਇਨਵੈਸਟੀਗੇਸ਼ਨ ਚ ਹੈਲਪ ਕਰ ਰਹੇ ਹਨ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ-ਬਾਰ ਪਹਿਲਾਂ ਵੀ ਤੁਹਾਨੂੰ ਨਾਲ ਦਿੱਤੀ ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਸ ਦਾ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਕੋ ਸਦਰਨ ਸਟੇਟਸ ਆਫ ਦੀ ਕੰਟਰੀ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਵਿੱਚ ਕਿਉਂਕਿ ਸਾਡੇ ਸ੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਉਹ ਇਸ ਤਰ੍ਹਾਂ ਲਾਈਮ ਲਾਈਟ ਹੋ ਕਰਨਾ ਵੀ ਚਾਹ ਸਕਦਾ ਸੋ ਆਪਾਂ ਜਿੰਦਰ ਤੱਕ ਬੰਦਾ ਫੜਿਆ ਨਹੀਂ ਜਾਂਦਾ ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ ਬਟ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੂਕਤਾ ਇੰਤਜ਼ਾਮ ਸਿਕਿਉਰਟੀ ਦੇ ਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਡਾ ਨਾਮ ਸ਼ੇਅਰ ਕਰਾਂਗੇ ਜਿਹੜੀ ਵੀ ਬਰੇਕਰ ਹੋਣ